ਜਨਤਾ ਪਾਰਟੀ ਵੀ ਸਰਹੰਦ ਵਿਕੇ ਪਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਪੱਟੀ ਦੀ ਅਗਵਾਈ ਵਿੱਚ ਇਕੱਤਰਤਾ ਹੋਈ ਜਿਸ ਇਕੱਤਰਤਾ ਵਿੱਚ ਵਿਸ਼ੇਸ਼ ਤੌਰ ਤੇ ਫਤਿਹਗੜ ਸਾਹਿਬ ਦੇ ਇੰਚਾਰਜ ਅਤੇ ਪੰਜਾਬ ਦੇ ਸਾਬਕਾ ਮੰਤਰੀ ਤਿਕਸ਼ਨ ਸੂਦ ਅਤੇ ਅਜ਼ਰਬਰ ਅਮਨਜੋਤ ਕੋ ਰਾਮੂ ਵਾਲਿਆ ਸ਼ਾਮਿਲ ਹੋਏ ਇਸ ਦੌਰਾਨ ਦੁਜੀ ਵਾਰ ਦੀਦਾਰ ਸਿੰਘ ਪੱਟੀ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ ਗਿਆ ਇਸ ਦੌਰਾਨ ਪੱਟੀ ਨੂੰ ਵਕ ਵਕ ਆਗੂਆਂ ਵੱਲੋਂ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਲੱਡੂ ਵੰਡੇ ਗਏ ਸਾਬਕਾ ਮੰਤਰੀ ਤਿਕਸਨ ਸੂਦ ਅਤੇ ਅਮਨਜੋਤ ਰਾਮੂ ਵਾਲੀਆ ਨੇ ਕੀ ਕਿਹਾ ਤੁਸੀਂ ਵੀ ਸੁਣੋ ਸਾਡੇ ਪਾਰਟੀ ਦੇ ਵਿੱਚ ਇੰਟਰਨਲ ਡੈਮੋਕਰੇਸੀ ਆ। ਔਰ ਹਰ 3 ਸਾਲ ਦੇ ਬਾਅਦ ਮੈਂਬਰਸ਼ਿਪ ਹੁੰਦੀ ਆ ਦੁਆਰਾ ਐਕਟਿਵ ਮੈਂਬਰ ਬਣਾਏ ਜਾਂਦੇ ਆ। ਔਰ ਉਹਦੇ ਬਾਅਦ ਗੁੱਟ ਕਮੇਟੀਆਂ ਤੋਂ ਲੈ ਕੇ 올 ਇੰਡੀਆ ਪ੍ਰੈਜ਼ੀਡੈਂਟ ਤੱਕ ਦੇ ਚੋਣਾਂ ਹੁੰਦੇ ਆ। ਸ਼ਾਇਦ ਹੀ ਇਦਾਂ ਦੀ ਡੈਮੋਕਰੇਸੀ ਹੋਰ ਕਿਸੇ ਪਾਰਟੀ ਚ ਹੋਵੇ। ਜਿਹੜੇ ਰੈਗੂਲਰ ਆਪਣੇ ਫੀਚਰ ਜਿਹੜੇ ਉਹਨਾਂ ਦੇ ਮਤਾਬਕ ਚੱਲਦੀ। ਸੋ ਮੈਨੂੰ ਫਟੇਗੜ ਸਾਹਿਬ ਜ਼ਿਲ੍ਹਾ ਦਾ ਇਨਚਾਰਜ ਲਾਇਆ ਗਿਆ ਸੀ ਪਿੱਛੇ ਮੈਂਬਰਸ਼ਿਪ ਸਾਰੀ ਜਿਹੜੀ ਕੈਂਪੇਨ ਚੱਲੀ ਹੋਰੀ ਦੇਖ ਰੇ ਕਿੱਤੀ ਆ ਬਹੁਤ ਵਧੀਆ ਇਥੇ ਮੈਂਬਰਸ਼ਿਪ ਹੋਈ ਆ 바ਗੀ ਚੜਿਆਂ ਦਾ ਮੁਕਾਬਲੇ ਚ ਵੀ ਐਕਟਿਵ ਮੈਂਬਰਸ਼ਿਪ ਵੀ ਬਹੁਤ ਅੱਛੀ ਹੋਈ ਆ ਉਹਦੇ ਬਾਅਦ ਚੋਣਾਂ ਪਰਵ ਬੂਥ ਕਮੇਟੀਆਂ ਤੋਂ ਲੈ ਕੇ ਅਸੀਂ ਸ਼ੁਰੂ ਕੀਤਾ ਸੀ ਤੇ ਸਾਡੇ 50% ਬੂਥ ਜਿਹੜੇ ਇੱਕ ਮੰਡਲ ਚ ਹੋ ਜਾਣ ਆਉ ਮੰਡਲ ਕੁਆਲੀਫਾਈ ਹੋ ਜਾਂਦਾ ਮੰਡਲ ਪ੍ਰਧਾਨ ਚੁਣ ਆਉਂਦੇ ਸੋ 13 ਮੰਡਲ ਹੈ 13 ਹਲਕਿਆਂ ਦੇ ਵਿੱਚ 13 ਮੰਡਲਾਂ ਦੇ ਵਿੱਚੋਂ 9 ਮੰਡਲ ਸਾਡੇ ਕੁਆਲੀਫਾਈ ਹੋਏ ਸੀ ਜਿਨ੍ਹਾਂ ਦੀਆਂ 50% ਤੋਂ ਜ਼ਿਆਦਾ ਬੂਥ ਕਮੇਟੀਆਂ ਬਣ ਗਈਆਂ ਸੀ 9 ਮੰਡਲਾਂ ਦੇ ਅਸੀਂ ਸਰਬਸੰਮਤੀ ਦੇ ਨਾਲ ਮੰਡਲ ਪ੍ਰਧਾਨ ਚੁਣੇ ਔਰ ਬਹੁਤ अच्छे ਮਾਹੌਲ 'ਚ ਸਾਰਾ ਚੋਣ ਆਇਆ ਤੇ ਹੁਣ ਜ਼ਿਲ੍ਹਾ ਲੈਵਲ ਤੇ ਅਖੀਰੀ ਪੜਾਅ ਜਿਹੜਾ ਹੈ ਉਹ ਜ਼ਿਲ੍ਹਾ ਪ੍ਰਧਾਨ ਦੀ ਚੋਣ ਦਾ ਸੀ। ਜ਼ਿਲ੍ਹਾ ਪ੍ਰਧਾਨ ਦੀ ਚੋਣ ਵਾਸਤੇ ਮੇਰੇ ਨਾਲ ਅਬਜ਼ਰਵਰ ਜਿਹੜੇ ਲੱਗੇ ਆ ਭੈਣ ਜੀ ਅਮਰਜੋਤ ਰਮੋਵਾਲੀਆ ਜੀ ਸਾਡੇ ਪਾਰਟੀ ਜਨਤਾ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਆ ਔਰ ਗਰੁੱਪ ਦੇ ਮੈਂਬਰ ਆ। ਤੇ ਇਹਨਾਂ ਦੇ ਹਾਜ਼ਰੀ ਦੇ ਵਿੱਚ ਇਹ ਸਾਰੀ ਜ਼ਿਲ੍ਹਾ ਕਮੇਟੀ ਦੀ ਜਿਹੜੀ ਚੋਣ ਆ ਉਹਦੀ ਪ੍ਰਕਿਰਿਆ ਚੱਲੀ ਆ। ਅਸੀਂ ਜਿਸ ਤਰ੍ਹਾਂ ਪਾਰਟੀ ਦੀਆਂ ਹਦਾਇਤਾਂ ਆ ਸਾਰੇ ਜਿਹੜੇ ਵੀ ਮੈਟਰ ਕਰਦੇ ਲੋਕ ਮੰਡਲ ਪ੍ਰਧਾਨ ਨਾਲ ਜ਼ਿਲ੍ਹਾ ਕਮੇਟੀ ਦੇ ਮੈਂਬਰ ਆ ਪ੍ਰਾਨੀ ਦੇ ਜਿਹੜੇ ਇਲੈਕਸ਼ਨ ਲੜਿਆ ਉਹਨਾਂ ਨੂੰ ਸਾਰਿਆਂ ਨੂੰ ਕਾਲ ਕੀਤਾ ਉਹਨਾਂ ਦੀ ਰਾਏ ਲਈ ਕਿ ਪ੍ਰਧਾਨ ਕਿਹੜਾ ਬੰਨਾ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਕੋਈ 15 ਕ ਨਾਮ ਆਏ ਕਿਸੇ ਨੂੰ ਦੋ ਬੰਦਿਆਂ ਨੇ ਕਿਹਾ ਸਮਰਥਨ ਦਿੱਤਾ ਕਿਸੇ ਨੇ ਇੱਕ ਨੇ ਕੀਤਾ ਕਿ ਉਹਨਾਂ ਪਰ। ਔਰ ਸਾਰਾ ਮਾਮਲਾ ਸਟੇਟ ਲੈਵਲ ਤੇ ਵੀ ਡਿਸਕਸ ਹੋਇਆ। ਔਰ ਬੜੀ ਖੁਸ਼ੀ ਦੀ ਗੱਲ ਆ ਪਈ ਕੱਲ ਨਾਮਿਨੇਸ਼ਨ ਭਰਨੇ ਦਾ ਦਿਨ ਸੀਗਾ ਤੇ ਜਿੰਨੇ ਵੀ ਪ੍ਰਪੋਜ਼ਡ ਕੈਂਡੀਡੇਟ ਸੀ ਲੋਕਾਮਲਾ ਪਰ ਤੇ ਪੋਸੇ ਅਸੀਂ ਕੋਈ ਐਪਲੀਕੇਸ਼ਨ ਆਣ ਲਈਆਂ ਕਿਸੇ ਨੇ ਆਪਣੀ ਇੱਛਾ ਨਿਜਾਰ ਕੀਤੀ ਪ੍ਰਪੋਜ਼ਡ ਕੈਂਡੀਡੇਟਸ ਸਾਰਿਆਂ ਨੇ ਇਕੱਠੇ ਹੋ ਕੇ ਸਜਾਰ ਜیدار ਸਿੰਘ ਪੱਟੀ ਜੀ ਸਾਬਕਾ ਐਮਐਲਏ ਔਰ ਸਾਬਕਾ ਪ੍ਰਧਾਨ ਵੀ ਜਿਹੜੇ ਅਸਲ ਵਿੱਚ ਅਜੇ ਚੱਲੇ ਆ ਇਨਾਂ ਦੇ ਨਾਮ ਤੇ ਮੋਹਰ ਲਾਈ ਪਈ ਇਹਨਾਂ ਨੂੰ ਹੀ ਦੂਜੀ ਟਰਮ 'ਚ ਹੋਰ ਦਿੱਤੀ ਜਾਵੇ। ਹੋਰ ਕੋਈ ਨਾਮਿਨੇਸ਼ਨ ਨਹੀਂ ਆਇਆ ਇੱਕੋ ਨਾਮਿਨੇਸ਼ਨ ਆ ਇਸ ਕਰਕੇ ਚੋਣਾਂ ਕਰਾਨ ਦੀ ਕੋਈ ਲੋੜ ਨਹੀਂ ਹੈਗੀ ਜਿਹੜਾ ਅੱਜ ਚੋਣਾਂ ਕਰਦਾ ਸੀ। ਕਿਉਂਕਿ ਚੋਣਾਂ ਦੇ ਤਰੀਕ ਅੱਜ ਦੀ ਸੀ ਨਾਮਿਨੇਸ਼ਨ ਦੀ ਕੱਲ੍ਹ ਦੀ ਸੀ। ਤੇ ਇਸ ਕਰਕੇ ਅਸੀਂ ਦੋਨਾਂ ਨੇ ਸਟੇਟ ਨੂੰ ਵੀ ਦੱਸ ਦਿੱਤਾ ਉਹਨਾਂ ਦੀ ਮਨਜ਼ੂਰੀ ਵੀ ਲੈ ਲਈ ਆ। ਇਹਨਾਂ ਨੂੰ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਅੱਜ ਅਨਾਉਂਸ ਕਰਦੇ ਆ ਇੱਥੇ ਬੈਠ ਕੇ। ਔਰ ਅਸੀਂ ਅੱਜ ਇੱਥੇ ਸudar patti saab ਨੂੰ ਜ਼ਿਲ੍ਹਾ ਪ੍ਰਧਾਨ ਥਾਪਨ ਆਏ ਆ ਇਹ ਇਥੋਂ ਦੇ ਜ਼ਿਲ੍ਹੇ ਦੇ ਲੋਕਾਂ ਦਾ ਹੀ VOTING ਕਰਕੇ ਉਹਨਾਂ ਤੋਂ ਪ੍ਰੋਪਰ ਇਹ ਉਹਨਾਂ ਦੀ ਇੱਛਾ ਸੀਗੀ ਸudar patti saab ਨੂੰ ਸਭ ਤੋਂ ਵੱਧ ਵੋਟਾਂ ਪਈਆਂ ਔਰ ਪੂਰੀ ਡੈਮੋਕਰੇਟਿਕ ਸਿੱਕੇ ਦੇ ਨਾਲ ਜਿੰਨੀ ਸੁਨ ਸਾਹਿਬ ਨੇ ਦੱਸਿਆ ਉਹ ਹੋਇਆ ਔਰ ਸਾਡੇ ਉੱਪਰ ਜਿਹੜੀ ਸਾਡੇ ਪ੍ਰਧਾਨ ਜੀ ਆ ਉਹਨਾਂ ਤੇ ਸਾਰੀ ਕਮੇਟੀ ਨੇ ਇਹਨਾਂ ਦੇ ਲਈ ਉਹਨਾਂ ਦਾ ਨਾਮ ਲਿਖ ਕੇ ਭੇਜਿਆ ਸੋ ਇਸ ਤਰ੍ਹਾਂ ਅਸੀਂ ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ ਹੋ। ਸਭ ਤੋਂ ਵੱਡੀ ਗੱਲ ਤਾ ਕਿ ਭਾਰਤੀ ਜਨਤਾ ਪਾਰਟੀ ਡੈਮੋਕ੍ਰੈਟਿਕ ਪਾਰਟੀ ਆ ਜਿਹੜੀ ਜ਼ਮੀਨ ਤੋਂ ਜੁੜ ਕੇ ਸਾਰਾ ਸੰਗਠਨ ਜਿਹੜਾpropto ਤਿੱਕੇ ਨਾਲ ਚੱਲਦਾ। ਔਰ ਮੈਂ ਤਾਂ ਬਹੁਤ ਹੀ ਅਭਿਅਦਿਅ ਦਿਲਦਾਰ ਜ਼ਹਰਾਇਆਂ ਤੋਂ ਆਪਣੇ ਦੇ ਦੇ ਲੋਕਾਂ ਵੱਲੋਂ ਔਰ ਸਾਰੇ ਪਾਰਟੀ ਭਰ ਦੀ ਜਨਤਾ ਪਾਰਟੀ ਦੇ ਜਿਹੜੇ ਸੀਨੀ ਰਾਗੂ ਆ ਉਹਨਾਂ ਸਾਰੇ ਵੱਲੋਂ ਤੇਜ ਦੇ ਮਹਾਨਾਇਕ ਸ਼੍ਰੀ ਨਰਿੰਦਰ ਮੋਦੀ ਜੀ ਪਰਮਾਨਤਰ ਮੰਤਰੀ ਸਾਹਿਬ ਦਾ ਔਰ ਤੇਜ ਦੇ ਸਖੰਡ ਸੰਗਠਨ ਦੇ ਸਾਡੇ ਪ੍ਰਧਾਨ ਸਾਹਿਬ ਜੀ ਜੇਪੀ ਨੰਡਾ ਜੀ ਦਾ ਔਰ ਸਾਡੇ ਸੂਬੇ ਦੇ ਪ੍ਰਧਾਨ ਜੀ ਅਸ਼ਮੀ ਸ਼ਰਮਾ ਜੀ ਦਾ ਮੈਂ ਤੈਨਿਲ ਦਿਲ ਤੋਂ ਧੰਨਵਾਦ ਕਰਦਾ ਸੁਵਿਚੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਔਰ ਇੱਥੇ ਸਾਡੀ ਇਸ ਪ੍ਰਕਿਰਿਆ ਪ੍ਰਕਿਰਿਆ ਨੂੰ ਚਲਾਉਣ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਔਰ ਪਾਰਟੀ ਦੇ ਬਹੁਤ ਹੀ ਵਿਸ਼ਟ ਨੇਤਾ ਸ਼੍ਰੀ ਟੇਕਸ਼ਨ ਸੂਜੀ ਔਰ ਪੈਂਜੀ ਅਮਨਜੋਤ ਕੌਰ ਰਾਮੂ ਵਾਲੀ ਹੁਣ ਦੀ ਇੱਥੇ ਡਿਊਟੀ ਲੱਗੀ ਸੀ ਸਾਰਾ ਪਰ ਸਾਰਾ ਪ੍ਰੋਸੈਸ ਇਹਦਾ ਵਧੀਆ ਤਰੀਕੇ ਨਾਲ ਇਹਨਾਂ ਨੇ ਹੌਲੋ ਕੀਤਾ ਔਰ ਇਹ ਸਾਰਿਆਂ ਦੀ ਸਲਾਹ ਦੇ ਨਾਲ ਔਰ ਸਗਠਨ ਦੇ ਉੱਪਰੋਂ ਸਾਡੀ ਲੀਡਰਸ਼ਿਪ ਦੇ ਅਸ਼ੀਰਵਾਦ ਦੇ ਨਾਲ ਮੈਨੂੰ ਦੁਬਾਰਾ ਇਹਨਾਂ ਨੇ ਮੌਕਾ ਦਿੱਤਾ ਮੈਂ ਕੋਟਾਂ ਨ ਕੋਟ ਧੰਨਵਾਦ ਕਰਦਾ ਔਰ ਮੈਂ ਇਹ ਗੱਲਬਾਤ ਦੀ تسلی ਦਿਉਣਾ ਕਿ ਅਸੀਂ ਹਰ ਗੇਲੇ ਦੇ ਕੋਨੇ-ਕੋਨੇ ਘਰ-ਘਰ ਦੇ ਵਿੱਚ ਜਾ ਕੇ ਪਾਰਟੀ ਨੂੰ ਮੌਜੂਦ ਕਰਾਂਗੇ ਔਰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿੰਨੇ ਸੀਟਾਂ ਜੜੀਆਂ ਇਹ ਭਾਰਤੀ ਜਨਤਾ ਪਾਰਟੀ ਜਿਤਾਵਾ